ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਪਹੁੰਚ ਚੁੱਕਿਆ ਹਾਂ ਗਰਲਜ਼ ਪੋਲੀਟੈਕਨਿਕ ਕਾਲਜ ਪਟਿਆਲੇ ਦੇ ਵਿੱਚ, ਜਿੱਥੇ ਕਿ ਨਾਭਾ, ਸਨੌਰ, ਪਟਿਆਲਾ ਸ਼ਹਿਰੀ ਤੇ ਸਨੌਰ ਦੀਆਂ ਮਸ਼ੀਨਾਂ ਇੱਥੇ ਪਈਆਂ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਟਰਾਲੀ ਜਿਹੜੀ ਹੈ ਇਹਦੇ ਤੇ ਟੈਂਟ ਲਾ ਕੇ ਤੇ ਅੰਦਰ ਸੀਸੀਟੀਵੀ। ਮੈਂ ਚਾਹੂੰਗਾ ਕਿ ਤੁਸੀਂ ਅੰਦਰ ਵੀ
ਦੇਖੋ ਭੈਣ ਜੀ, ਇੱਧਰ ਆ ਜਾਓ।
ਬ੍ਰੇਕ ਲਾ ਦਿਓ ਹੁਣ ਡਾਕਟਰ ਸਾਹਿਬ। ਬਸ ਮੈਂ ਹੋਰ ਨਾ ਟਰਾਲੀ ਦੇ ਵਿੱਚ ਪੂਰੇ ਆਪਣੇ ਬਿਸਤਰੇ ਵਗੈਰਾ, ਰਜਾਈਆਂ ਵਗੈਰਾ ਰੱਖੀਆਂ ਨੇ ਤੇ ਸੀਸੀਟੀਵੀ ਕੈਮਰੇ ਦੀ ਜਿਹੜੀ ਫੀਡ ਹੈ, ਤੁਸੀਂ ਦੇਖ ਸਕਦੇ ਹੋ ਕਿ ਮਸ਼ੀਨਾਂ ਦੀ ਜਿਹੜੀ 24 ਘੰਟੇ ਜਿਹੜੀ ਸੀਸੀਟੀਵੀ ਕੈਮਰੇ ਦੀ ਨਜ਼ਰ ਹੈ, ਉਹ ਇਹ ਸਾਡੇ ਵਰਕਰਾਂ ਦੀ ਉਹਨਾਂ ਕੈਮਰਿਆਂ ਤੇ ਨਜ਼ਰ ਹੈ।
ਤੂੰ ਪਿੱਛੇ ਹੋ ਮੈਂ ਹੈਗਾ
ਡਾਕਟਰ ਸਾਹਿਬ ਨੂੰ ਬੈਠਣ
ਸਾਡੇ
ਪਿਆਰੇ ਅੱਗੇ ਨੂੰ ਹੋ ਜਾ।
ਕੈਪਟਨ ਅਮਰਿੰਦਰ ਸਿੰਘ ਜੀ ਦੇ ਵਿਰੁੱਧ ਜਿਨ੍ਹਾਂ ਨੇ ਬਹੁਤ ਵੱਡੀ ਲੜਾਈ ਲੜੀ ਹੈ ਪਟਿਆਲਾ ਸ਼ਹਿਰੀ ਤੋਂ, ਡਾਕਟਰ ਬਲਬੀਰ ਜੀ, ਉਹ ਸਾਡੇ ਨਾਲ ਨੇ, ਸਾਡੇ ਕੈਂਡੀਡੇਟ ਨੇ। ਇੱਕ ਮਿੰਟ ਲਈ ਮੈਂ ਕਹੂੰਗਾ ਕਿ ਤੁਸੀਂ ਪੂਰੀ ਦੁਨੀਆ ਦੇ ਵਿੱਚ ਜਿਹੜੇ ਇਸ ਵਕਤ ਸੋਚ ਫਿਕਰ ਦੇ ਵਿੱਚ ਨੇ ਪੰਜਾਬੀ ਕਿ ਕਿਤੇ ਕੋਈ ਗੜਬੜ ਨਾ ਹੋ ਜਾਏ, ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਦਿਓਗੇ।
ਮੈਂ ਬਿਲਕੁਲ ਮਾਨ ਸਾਹਿਬ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਜਿਹੜੀ ਲੜਾਈ ਹੈ, ਇਹ ਇੱਕ ਬਿਲਕੁਲ ਫਰੰਟ ਫੁੱਟ ਤੇ ਜਾ ਕੇ ਪੰਜਾਬ ਦੇ ਵਿੱਚ ਲੜੀ ਹੈ ਔਰ ਸੈਂਕੜੇ ਰੈਲੀਆਂ ਕੀਤੀਆਂ। ਇਸੇ ਤਰ੍ਹਾਂ ਸਾਡੇ ਜਿੰਨੇ NRI ਭਰਾ, ਜਿੰਨੇ ਸਾਡੇ ਪੰਜਾਬ ਦੇ ਜਿੰਨੇ ਵੀ ਸਾਡੇ ਵਲੰਟੀਅਰ ਹੈ, ਅਸੀਂ ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਲੜਾਈ ਲੜੀ ਹੈ, ਜਿਹੜੀ ਪੰਜਾਬ ਦੀ ਜਿਹੜੀ ਕਿਸਮਤ ਦਾ ਫੈਸਲਾ ਹੈ, ਉਹ VOTING ਮਸ਼ੀਨਾਂ ਦੇ ਵਿੱਚ ਬੰਦ ਹੈ। ਤੇ ਸਾਡੇ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਵਲੰਟੀਅਰ ਦਿਨ ਰਾਤ 24 ਘੰਟੇ ਠੀਕਰੀ ਪਹਿਰਾ ਦੇ ਰਹੇ ਆ, ਅਸੀਂ ਉਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਇਹ ਜਿਹੜੀ ਲੜਾਈ ਹੈ ਜੋ ਅਸੀਂ 4 ਤਰੀਕ ਨੂੰ ਜਿੱਤੀ ਹੈ, ਜਿਹਦਾ ਐਲਾਨ 11 ਤਰੀਕ ਨੂੰ ਹੋਣਾ, ਉਹ ਅਸੀਂ ਬਕਸਿਆਂ ਦੀ ਰਾਖੀ ਦਿਲ ਜਾਨ ਦੇ ਨਾਲ ਕਰਾਂਗੇ। ਜਿਹੜੀ ਮਿਹਨਤ ਨਾਲ ਤੁਸੀਂ ਤੇ ਸਾਰੇ ਵਲੰਟੀਅਰਸ ਨੇ ਆਪਣੀ ਮਿਹਨਤ ਦਿਨ ਰਾਤ ਇੱਕ ਕਰਕੇ ਜਿਹੜੀ ਸਾਡੀ ਕਮਾਈ ਆ, ਹੁਣ ਇਹ ਬੋਰਡ ਲੱਗਿਆ ਹੋਇਆ, ਅਸੀਂ ਇਹਦੇ ਵਿੱਚੋਂ ਇੱਕ ਦਾਣਾ ਵੀ ਬਾਹਰ ਨਹੀਂ ਜਾਣ ਦਿਆਂਗੇ। ਔਰ ਤੁਹਾਡੀ ਜਿਹੜੀ ਮਿਹਨਤ ਦੀ ਕਮਾਈ ਆ, ਇਹਦਾ ਨਤੀਜਾ ਜਿਹੜਾ ਹੈਗਾ ਉਹ 11 ਤਰੀਕ ਨੂੰ ਨਿਕਲੇਗਾ ਔਰ ਬਹੁਤ ਹੀ ਅੱਛੇ ਨਤੀਜੇ ਆਣਗੇ। ਪੰਜਾਬ ਦੇ ਵਿੱਚ ਆਮ ਲੋਕਾਂ ਦੀ ਸਰਕਾਰ ਬਣੇਗੀ ਇਸ ਵਾਰ, ਤੇ ਸਾਨੂੰ ਕੋਈ ਇਹਦੇ ਵਿੱਚ ਅਸੀਂ ਕਿਸੇ ਕਿਸਮ ਦੀ ਕੋਈ ਕੁਤਾਹੀ ਨਹੀਂ ਕਰਾਂਗੇ।
ਬਹੁਤ ਮਿਹਰਬਾਨੀ। ਮੈਂ ਇੱਕ ਵਾਰੀ ਫੇਰ ਦੱਸਦਾ ਕਿ ਮੈਂ ਅੱਜ ਤੋਂ ਮੈਂ ਸ਼ੁਰੂ ਕੀਤਾ ਹੈ ਪ੍ਰੋਗਰਾਮ ਜਿਹਦਾ ਨਾਮ ਅਸੀਂ ਰੱਖਿਆ ਜਜ਼ਬੇ ਨੂੰ ਸਲਾਮ। ਇਹਨਾਂ ਦੇ ਜਜ਼ਬੇ ਨੂੰ ਸਲਾਮ ਕਿ ਇਹ ਦਿਨ ਰਾਤ ਆਪਣੀਆਂ ਡਿਊਟੀਆਂ, ਸ਼ਿਫਟਾਂ ਚੇਂਜ ਕਰਦੇ ਨੇ, ਅੱਧੀ ਰਾਤ ਨੂੰ ਵੀ ਆਉਂਦੇ ਨੇ, ਆਪਣੇ ਕਬੀਲਦਾਰੀ ਦੇ ਕੰਮ ਛੱਡ ਕੇ ਇੱਥੇ ਬੈਠੇ ਨੇ। ਸੋ ਇਹ ਪਹਿਲੀ ਵਾਰ ਹੋਇਆ ਭਾਰਤ ਦੀ ਰਾਜਨੀਤੀ ਦੇ ਇਤਿਹਾਸ 'ਚ ਕਿ ਜਿਹੜੇ ਵੋਟਰ ਨੇ, ਜਿਹੜੇ ਵਲੰਟੀਅਰ ਨੇ, ਉਹ ਆਪਣੀ ਮਿਹਨਤ ਦੀ, ਆਪਣੇ ਭਵਿੱਖ ਦੀ ਆਪ ਰਾਖੀ ਕਰ ਰਹੇ ਨੇ। ਤੇ ਇਹਦਾ ਮਤਲਬ ਬਹੁਤ ਵੱਡੀ ਚੇਂਜ ਆ ਰਹੀ ਹੈ। ਲੋਕਾਂ ਨੂੰ ਆਪਣੇ ਭਵਿੱਖ ਦੀ ਚਿੰਤਾ ਹੈ, ਆਪਣੇ ਬੱਚਿਆਂ ਦੇ ਭਵਿੱਖ ਦੀ ਚਿੰਤਾ ਹੈ। ਸੋ ਬਹੁਤ ਬਹੁਤ ਮਿਹਰਬਾਨੀ। ਫਿਰ ਅਗਲੀ ਜਿੱਥੇ ਮੈਂ ਜਾਊਂਗਾ, ਉੱਥੋਂ ਫਿਰ ਤੁਹਾਨੂੰ ਅਪਡੇਟ ਕਰਦਾ ਰਹੂੰਗਾ।
ਇਨਕਲਾਬ ਜਿੰਦਾਬਾਦ! ਇਨਕਲਾਬ।